ਕੈਪਟਨ ਤੇਰਾ ਸਾਧੂ ਚੋਰ ਹੈ, ਪੰਜਾਬ ਸਰਕਾਰ ਮੁਰਦਾਬਾਦ।
ਚੋਰ ਹੈ ਜੀ, ਚੋਰ ਹੈ। ਕਲੀਨ ਚਿੱਟ ਦੇਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਸਾਧੂ ਸਿੰਘ ਧਰਮਸੋਤ ਨੇ ਜੋ ਵੱਡਾ ਪਾਪ ਕੀਤਾ ਹੈ, ਕੈਪਟਨ ਅਮਰਿੰਦਰ ਸਿੰਘ ਉਹਨੂੰ ਬਚਾ ਨਹੀਂ ਸਕਦੇ।
ਪੋਸਟ ਮੈਟ੍ਰਿਕ ਸਕਾਲਰਸ਼ਿਪ ਘੁਟਾਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਅੱਜ ਰਿਹਾਇਸ਼ੀ ਸ਼ਹਿਰ ਨਾਭਾ ਸਥਿਤ ਹਲਕਾ ਇੰਚਾਰਜ ਕਬੀਰ ਦਾਸ ਦੀ ਅਗਵਾਈ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਖਿਲਾਫ ਧਰਨਾ ਦੇ ਕੇ ਸਰਕਾਰ ਦਾ ਪਿੱਟ ਸਿਆਪਾ ਕੀਤਾ ਗਿਆ। ਇਸ ਧਰਨੇ ਵਿੱਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬਿਕਰਮਜੀਤ ਸਿੰਘ ਮਜੀਠੀਆ ਤੋਂ ਇਲਾਵਾ ਸਮੁੱਚੀ ਲੀਡਰਸ਼ਿਪ ਨੇ ਸ਼ਮੂਲੀਅਤ ਕੀਤੀ ਹੈ। ਅਕਾਲੀ ਵਰਕਰਾਂ ਨੇ ਇਕੱਠ ਨੂੰ ਸੰਬੋਧਿਤ ਕਰਦਿਆਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਅਕਾਲੀ ਸਰਕਾਰ ਬਣਨ ਤੇ ਇਸ ਘੁਟਾਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇਗੀ ਅਤੇ ਜੋ ਵੀ ਵਿਅਕਤੀ ਇਸ ਵਿੱਚ ਦੋਸ਼ੀ ਪਾਇਆ ਗਿਆ, ਉਸ ਨੂੰ ਜੇਲ੍ਹਾਂ ਵਿੱਚ ਡੱਕਿਆ ਜਾਵੇਗਾ।
ਕਿ ਰਾਹੁਲ ਗਾਂਧੀ ਦੀ ਕਾਂਗਰਸ, ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ, ਜਿਸ ਮੰਤਰੀ ਨੇ ਕਰੋੜਾਂ ਰੁਪਈਆ ਐਸਸੀ ਵਿਦਿਆਰਥੀਆਂ ਦਾ ਖਾਧਾ ਹੋਵੇ, ਉਹਨਾਂ ਦੇ ਨਾਲ ਖਲੋਤੀ ਸਾਫ਼ ਦਿਖ ਰਹੀ ਹੈ। ਖੜਨਾ ਤਾਂ ਬੱਚਿਆਂ ਨਾਲ ਚਾਹੀਦਾ ਸੀ, ਹੱਕ ਬੱਚਿਆਂ ਨੂੰ ਦੇਣੇ ਚਾਹੀਦੇ ਸੀ, ਵਜ਼ੀਫੇ ਬੱਚਿਆਂ ਨੂੰ ਦੇਣੇ ਚਾਹੀਦੇ ਸੀ, ਮਗਰ ਉਹਨਾਂ ਦੀ ਜਗ੍ਹਾ ਜਿਸ ਮੰਤਰੀ ਨੇ ਕਾਂਗਰਸ ਪਾਰਟੀ ਦੀ ਜੇਬਾਂ ਗਰਮ ਕੀਤੀਆਂ ਨੇ, ਉਸ ਮੰਤਰੀ ਨਾਲ ਅੱਜ ਕਾਂਗਰਸ ਖਲੋਤੀ ਆ। ਇਹਦੇ ਨਾਲ ਹੀ ਪਰਦਾ ਫਾਸ਼ ਹੋ ਰਿਹਾ ਕਿ ਐਡੀ ਪੁਲਿਸ ਉਸ ਮੰਤਰੀ ਨੂੰ ਅੰਦਰ ਦੇਣ ਦੀ ਜਗ੍ਹਾ ਬਚਾਉਣ ਲਈ ਖਲੋਤੀ ਹੈ। ਹਾਂਜੀ।
ਭਾਈ, ਦਲਿਤ ਮੰਤਰੀ ਅਹ, ਦਲਿਤ ਵਿਦਿਆਰਥੀਆਂ ਦਾ ਪੈਸਾ ਖਾ ਗਏ, ਤੁਸੀਂ ਅੱਜ ਪ੍ਰੋਟੈਸਟ ਕਰ ਰਹੇ ਹੋ, ਰੋਸ ਧਰਨਾ ਦੇ ਰਹੇ ਹੋ, ਕਿਸ ਤਰ੍ਹਾਂ ਦੇਖਦੇ?
ਦੇਖੋ, ਇਹ ਤੋਂ ਮੰਦਭਾਗੀ ਗੱਲ ਕੀ ਹੋ ਸਕਦੀ ਹੈ, ਅਫਸੋਸ ਦੀ ਗੱਲ ਕੀ ਹੋ ਸਕਦੀ ਹੈ ਕਿ ਤਿੰਨ ਤੋਂ ਚਾਰ ਲੱਖ ਵਿਦਿਆਰਥੀਆਂ ਦਾ, ਹਰ ਸਾਲ ਲੱਖਾਂ ਵਿਦਿਆਰਥੀਆਂ ਦਾ ਹੱਕ ਮਾਰਿਆ ਗਿਆ ਔਰ ਉਹਨਾਂ ਵਿਦਿਆਰਥੀਆਂ ਦੇ ਨਾਲ ਕਾਂਗਰਸ ਦੀ ਸਰਕਾਰ ਨਹੀਂ ਖਲੋਤੀ ਜਿਹਨੇ ਠੱਗੀ ਮਾਰੀ, ਚੋਰੀ ਕੀਤੀ, ਕਰੋੜਾਂ ਰੁਪਈਆ ਐਸਸੀ ਸਕਾਲਰਸ਼ਿਪ ਦਾ ਮਾਰ ਲਿਆ, ਉਹਦੇ ਨਾਲ ਸਰਕਾਰ ਖਲੋਤੀ।
ਹੱਲਾ ਬੋਲ ਰੈਲੀ ਸ਼ੁਰੂ ਕੀਤੀ ਹੈ ਇੱਕ ਦਲਿਤ ਵਿਦਿਆਰਥੀਆਂ ਨੂੰ ਇਨਸਾਫ ਦਿਵਾਉਣ ਲਈ।
ਜੋ ਸਾਧੂ ਸਿੰਘ ਧਰਮਸੋਤ ਨੇ ਜੋ ਵੱਡਾ ਪਾਪ ਕੀਤਾ ਹੈ, ਕੈਪਟਨ ਅਮਰਿੰਦਰ ਸਿੰਘ ਉਹਨੂੰ ਬਚਾ ਨਹੀਂ ਸਕਦੇ। ਜੋ ਪਾਪ ਕੀਤਾ, ਇਹਦੀ ਸਜ਼ਾ ਮਿਲੂਗੀ। ਕੈਪਟਨ ਸਿੰਘ ਕੈਪਟਨ ਤਾਂ ਇੱਕ ਸਾਲ ਵਾਸਤੇ ਬਚਾ ਸਕਦਾ ਹੈ। ਜਿਸ ਦਿਨ ਸਰਕਾਰ ਬਦਲੀ, ਇਸ ਸਾਰੇ ਦੀ ਇਨਕੁਆਇਰੀ ਕਰਕੇ ਜੋ ਪੈਸਾ ਲੁੱਟਿਆ ਸਾਰਾ ਹੀ ਵਾਪਸ ਇਹ ਤੋਂ ਕਢਾਇਆ ਜਾਊਗਾ। ਇਹ ਤੋਂ ਮਾੜਾ ਮਾੜੀ ਗੱਲ ਨਹੀਂ ਹੋ ਸਕਦੀ ਜਿੰਨਾ ਵੱਡਾ ਪਾਪ ਇਹ ਗਰੀਬ ਬੱਚਿਆਂ ਦੀ ਤੁਸੀਂ ਸਕਾਲਰਸ਼ਿਪ, ਗਰੀਬਾਂ ਦਾ ਭਵਿੱਖ ਖਰਾਬ ਕਰਨ ਵਾਲੇ ਕੈ ਸਾਧੂ ਸਿੰਘ ਧਰਮਸੋਤ ਹੈ। ਇਹਨੇ ਆਪਣੇ ਭਾਈਚਾਰੇ ਦਾ ਵੀ ਧਿਆਨ ਨਹੀਂ ਰੱਖਿਆ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ?
ਘਰ ਨੂੰ ਘੇਰਾ ਕੀਤਾ ਜਾਏਗਾ ਫਿਲਹਾਲ ਜੀ ਹੁਣ।
ਕਲੀਨ ਚਿੱਟ ਦਿੱਤੀ।
ਆਪਾਂ ਇੱਕ ਦੇਖਦੇ ਕਿੱਧਰਲੇ ਪਾਸੇ ਜਾਣਾ।
ਸਰ, ਰਾਣਾ
ਥੋੜੀ ਦੇਰ ਚ ਆ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਉਤਸ਼ਾਹ ਆ ਤੇ ਚੌਂਹਠ ਕਰੋੜ ਪੋਸਟ ਮੈਟ੍ਰਿਕ ਸਕਾਲਰਸ਼ਿਪ?
ਦੇਖੋ ਸਰ, ਸਾਧੂ ਸਿੰਘ ਧਰਮਸੋਤ ਹੋਰਾਂ ਨੂੰ ਜਿਸ ਤਰ੍ਹਾਂ ਕਲੀਨ ਚਿੱਟ ਦਿੱਤੀ ਕਰੋੜਾਂ ਰੁਪਏ ਦੇ ਘੁਟਾਲੇ ਦੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ, ਇਹਦੇ ਨਾਲ ਮੈਂ ਸਮਝਦਾ ਦਲਿਤ ਭਾਈਚਾਰੇ ਦੇ ਜ਼ਖਮਾਂ ਤੇ ਲੂਣ ਛਿੜਕਿਆ ਗਿਆ ਔਰ ਲੋਕ ਪਹਿਲੇ ਹੀ ਭਰੇ ਪੀਤੇ ਪਏ ਸੀ। ਪਹਿਲਾਂ ਤਾਂ ਰਾਸ਼ਨ 'ਚ ਘੁਟਾਲਾ ਹੋਇਆ ਔਰ ਬਿਜਲੀ ਦੇ ਬਿੱਲ ਵਧਾਏ ਗਏ, ਹੁਣ ਸਕਾਲਰਸ਼ਿਪ 'ਚ ਘੁਟਾਲਾ ਕਰ ਲਿਆ ਤੇ ਅੱਜ ਸੜਕਾਂ ਤੇ ਉਤਰਨ ਲਈ ਮਜਬੂਰ ਹੋਣਾ ਪਿਆ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਸਾਧੂ ਸਿੰਘ ਧਰਮਸੋਤ ਨੂੰ ਅਸਤੀਫਾ ਦੇਣ ਲਈ ਮਜਬੂਰ ਕਰਾਂਗੇ ਅਸੀਂ।
ਸਰਕਾਰ ਨੇ ਕਲੀਨ ਚਿੱਟ ਦਿੱਤੀ ਹੈ, ਉਸ ਚੀਜ਼ ਨੂੰ ਕਿਸ ਤਰ੍ਹਾਂ ਜੱਜ ਕਰਦੇ ਹੋ ਤੁਸੀਂ?
ਕੈਪਟਨ ਅਮਰਿੰਦਰ ਸਿੰਘ ਵੱਲੋਂ ਇੱਕ ਕਰਪਟ ਮੰਤਰੀ ਜਿਹਤੇ ਦੋਸ਼ ਲੱਗਿਆ ਹੋਵੇ ਕਰੋੜਾਂ ਰੁਪਏ ਦੇ ਘੁਟਾਲੇ ਦਾ, ਉਹਨੂੰ ਕਲੀਨ ਚਿੱਟ ਦੇਣਾ ਮੈਂ ਸਮਝਦਾ ਸਰਾਸਰ ਗਲਤ ਆ ਔਰ ਉਹਦਾ ਬਹੁਤ ਜ਼ਿਆਦਾ ਵਿਦਰੋਹ ਆ, ਰੋਸ ਆ ਔਰ ਉਹਦਾ ਪ੍ਰਗਟਾਵਾ ਅੱਜ ਨਾਭੇ ਦੀਆਂ ਸੜਕਾਂ ਤੇ ਸਾਧੂ ਸਿੰਘ ਧਰਮਸੋਤ ਦੇ ਘਰ ਦਾ ਘਿਰਾਓ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਦੇ ਸੱਦੇ ਤੇ ਆਏ ਲੋਕਾਂ ਦੇ ਇਕੱਠ ਤੋਂ ਦੇਖਿਆ ਜਾ ਸਕਦਾ।
ਇੱਕ ਅਡਵਾਨੀ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਧਮਕੀ ਭਰੀ ਚਿੱਠੀ ਮਿਲੀ ਆ ਵੀ ਖਾਲਿਸਤਾਨੀਆਂ ਨੇ ਕਰੋੜਾਂ ਰੁਪਏ ਮਿਲਣਗੇ ਜਿਹੜਾ ਉਹਨਾਂ ਨੂੰ ਮਾਰੇਗਾ।
ਦੇਖੋ, ਪੰਜਾਬ ਦੇ ਲੋਕ ਅਮਨ ਚਾਹੁੰਦੇ ਨੇ, ਪੰਜਾਬ ਦੇ ਲੋਕ ਵਿਕਾਸ ਚਾਹੁੰਦੇ ਨੇ, ਸਦਭਾਵਨਾ ਚਾਹੁੰਦੇ ਨੇ ਔਰ ਇਸ ਤਰ੍ਹਾਂ ਦਾ ਵਾਤਾਵਰਨ ਮੈਂ ਸਮਝਦਾ ਜਿਹਦੇ ਨਾਲ ਅਸੀਂ ਆਪਸੀ ਪਿਆਰ ਨਾਲ ਰਹੀਏ, ਉਸ ਤਰ੍ਹਾਂ ਦਾ ਬਣਾਉਣ ਦੀ ਲੋੜ ਆ।
ਰਾਣਾ ਗੁਰਜੀਤ ਸਿੰਘ ਸੋਢੀ ਨੇ ਕਿਹਾ ਜੇ ਅਮ- ਉਹ ਮੋਦੀ ਬਿੱਲ ਨੂੰ ਵਾਪਸ ਲੈਂਦੇ ਨੇ ਤਾਂ ਅਸੀਂ ਅਸਤੀਫੇ ਦੇਣ ਲਈ ਤਿਆਰ ਹਾਂ, ਕੈਪਟਨ ਸਮੇਤ ਸਾਰੇ ਮੰਤਰੀ।
ਪਹਿਲਾਂ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਅਸਤੀਫੇ ਦਾ ਤਾਂ ਦੱਸਣ ਸੋਢੀ ਸਾਹਿਬ ਵੀ ਉਹਦਾ ਕੀ ਬਣਿਆ, ਉਹ ਜੇਲ੍ਹ 'ਚ ਪਾਈ ਫਿਰਦੇ, ਹੁਣ ਤਾਂ ਬਾਹਰ ਕੱਢਣ।
ਤੁਹਾਨੂੰ ਲੱਗਦਾ ਡਰਾਮੇਬਾਜ਼ੀ ਕਰ ਰਹੇ ਨੇ?
ਸੌ ਫੀਸਦੀ ਡਰਾਮੇਬਾਜ਼ੀ ਆ, ਕਿਉਂਕਿ ਅਸਤੀਫਾ ਜੇਲ੍ਹ 'ਚ ਪਾਉਣ ਲਈ ਨਹੀਂ ਹੁੰਦਾ, ਅਸਤੀਫਾ ਦੇਣ ਲਈ ਹੁੰਦਾ। ਪਹਿਲਾਂ ਮੁੱਖ ਮੰਤਰੀ ਸਾਹਿਬ ਦਾ ਅਸਤੀਫਾ ਦਵਾਉਣ ਸੋਢੀ ਸਾਹਿਬ, ਫਿਰ ਦੇਖਾਂਗੇ ਵੀ ਕੈਬਨਿਟ ਮੰਤਰੀ ਦਿੰਦੇ ਆ ਕਿ ਨਹੀਂ ਦਿੰਦੇ।